ਸਤਿ ਸ਼੍ਰੀ ਅਕਾਲ ਜੀ। ਮੈਨੂੰ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਅਸੀਂ ਇਸ ਸਟੇਟਰ ਬਾਰੇ ਜਾਣਕਾਰੀ ਦੇਵਾਂਗੇ ਵੀ ਇਹ ਸਟੇਟਰ ਵਿੱਚ ਕੀ ਖਰਾਬੀ ਹੈ, ਇਹ ਚੱਲ ਰਿਹਾ ਹੈ ਕਿ ਨਹੀਂ ਚੱਲ ਰਿਹਾ। ਠੀਕ ਆ ਜੀ। ਸਭ ਤੋਂ ਪਹਿਲਾਂ ਅਸੀਂ ਇੱਕ ਸੀਰੀਅਸ ਬੋਰਡ ਲਿਆ ਹੈ ਤੇ ਸੀਰੀਅਸ ਬੋਰਡ ਦੀਆਂ ਦੋ ਤਾਰਾਂ ਹਨ। ਸੀਰੀਅਸ ਬੋਰਡ ਚੱਲ ਰਿਹਾ ਹੈ। ਅਸੀਂ ਕੀ ਕਰਾਂਗੇ, ਪਹਿਲਾਂ ਇਸ ਦੀ ਸਟੇਟਰ ਵਿੱਚੋਂ ਚਾਰ ਤਾਰਾਂ ਨਿਕਲਦੀਆਂ, ਦੋ ਲਾਲ ਤਾਰਾਂ ਹੈਗੀਆਂ ਰਨਿੰਗ ਦੀਆਂ, ਠੀਕ ਆ ਜੀ, ਤੇ ਦੋ ਕਾਲੀਆਂ ਤਾਰਾਂ ਹੈਗੀਆਂ ਸਟਾਰਟਿੰਗ ਦੀਆਂ। ਠੀਕ ਆ ਜੀ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਇਹਦਾ ਇਹ ਵੇਖਾਂਗੇ ਕਿ ਇਹ ਸ਼ਾਰਟ ਹੈ ਜਾਂ ਨਹੀਂ ਸ਼ਾਰਟ। ਅਸੀਂ ਪਹਿਲੀ ਤਾਰ ਲਾਲ ਰਨਿੰਗ ਦੀ ਨੂੰ ਲਾਈ ਆ, ਇਹ ਸ਼ਾਰਟ ਨਹੀਂ ਦੱਸ ਰਿਹਾ, ਮਤਲਬ ਕਿ ਇਹ ਰਨਿੰਗ ਵਾਲੀ ਤਾਰ ਸ਼ਾਰਟ ਨਹੀਂ ਹੈ। ਫਿਰ ਅਸੀਂ ਸਟਾਰਟਿੰਗ ਵਾਲੀ ਦੇ ਨਾਲ ਤਾਰ ਲਾਵਾਂਗੇ, ਇਹ ਨਹੀਂ ਚੱਲ ਰਿਹਾ, ਮਤਲਬ ਕਿ ਇਹ ਸਹੀ ਹੈ। ਤੇ ਇਸ ਤੋਂ ਬਾਅਦ ਕੀ ਕਰਾਂਗੇ ਅਸੀਂ, ਹੁਣ ਇਹਨਾਂ ਦੀਆਂ ਲੀਡਾਂ ਚੈੱਕ ਕਰਾਂਗੇ। ਅਸੀਂ ਲਾਲ ਤਾਰ ਨਾਲ ਲਾਲ ਤਾਰ ਸੀਰੀਅਸ ਤਾਰ ਲਾਈ ਹੈ ਤੇ ਇਹ ਮਤਲਬ ਕਿ ਇਹ ਸੀਰੀਅਸ ਲਾਉਣ ਨਾਲ ਜਿਹੜੇ ਸੀਰੀਅਸ ਬਲਬ ਹੈਗਾ ਉਹ ਚੱਲ ਪਿਆ। ਮਤਲਬ ਇਹ ਆ ਵੀ ਜਿਹੜੀ ਇਹਦੀ ਰਨਿੰਗ ਹੈਗੀ ਆ ਲਾਲ ਤਾਰ ਸਹੀ ਚੱਲ ਰਹੀ ਹੈ, ਇਹ ਵਾਇਰਿੰਗ ਇਹਦੀ ਸਹੀ ਸਹੀ ਚੱਲ ਰਹੀ ਆ। ਇਸ ਤੋਂ ਬਾਅਦ ਅਸੀਂ ਕਾਲੀ ਤਾਰ ਚੈੱਕ ਕਰਾਂਗੇ। ਅਸੀਂ ਦੇਖ ਰਹੇ ਹਾਂ ਕਿ ਜਿਹੜੀ ਕਾਲੀ ਤਾਰ ਹੈ ਇਹ ਚੱਲ ਨਹੀਂ ਰਹੀ। ਕਾਲੀ ਤਾਰ ਦੇ ਦੋਨੇ ਸਾਈਡ 'ਤੇ ਬਲਬ ਦੇ ਲਾਉਣ ਦੇ ਨਾਲ ਤਾਰਾਂ ਜਿਹੜੀਆਂ ਸੀਰੀਅਸ ਜਿਹੜੀ ਹੈਗੀ ਆ ਬਲਬ ਉਹ ਨਹੀਂ ਚੱਲ ਰਿਹਾ। ਠੀਕ ਆ। ਇਹਦੇ ਵਿੱਚ ਇਹ ਫਾਲਟ ਹੈ ਕਿ ਰਨਿੰਗ ਵਾਲੀ ਜਿਹੜੀ ਤਾਰ ਹੈਗੀ ਲਾਲ ਰੰਗ ਦੀ ਉਹ ਸਹੀ ਹੈ ਤੇ ਜਿਹੜੀ ਹੈਗੀ ਹੈ ਸਟਾਰਟਿੰਗ ਵਾਲੀ ਬਲੈਕ ਵਾਲੀ ਤਾਰਾਂ, ਇਹ ਜਿਹੜਾ ਅੰਦਰ ਵਾਲਾ ਹੈਗਾ ਵਾ, ਅੰਦਰ ਵਾਲੇ ਸਾਰੇ ਕੋਇਲ ਵਿੱਚੋਂ ਕੋਈ ਇੱਕ ਮਿਸਟੇਕ ਹੋਈ ਪਈ ਹੈ ਤੇ ਇਹ ਕੋਇਲ ਡੈੱਡ ਹੋਏ ਪਏ ਹਨ। ਠੀਕ ਆ ਜੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਤੁਹਾਡੇ ਤੱਕ ਅਸੀਂ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।